ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੱਤਵੀਂ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ।
ਬੜੀ ਧੂਮਧਾਮ ਨਾਲ ਜੈ ਵੈਸ਼ਨੋ ਮਾਤਾ ਮੰਦਿਰ ਨੌਲਾਰਾ ਤੇ ਸੇਵਾਦਾਰਾਂ ਵੱਲੋਂ ਔਰ ਸੰਗਤ ਵੱਲੋਂ, ਭਗਤ ਸ਼ਰਧਾਲੂਆਂ ਵੱਲੋਂ ਕੱਢੀ ਜਾ ਰਹੀ ਆ ਸ਼ੋਭਾ ਯਾਤਰਾ। ਬੜੀ ਧੂਮਧਾਮ ਨਾਲ ਜੈ ਵੈਸ਼ਨੋ ਮਾਤਾ ਮੰਦਿਰ ਨੌਲਾਰਾ ਤੇ ਸੇਵਾਦਾਰਾਂ ਵੱਲੋਂ ਔਰ ਸੰਗਤ ਵੱਲੋਂ, ਭਗਤ ਸ਼ਰਧਾਲੂਆਂ ਵੱਲੋਂ ਕੱਢੀ ਜਾ ਰਹੀ ਆ ਸੱਤਵੀਂ ਸ਼ੋਭਾ ਯਾਤਰਾ। ਬੜੇ ਹੀ ਸੁਚੱਜੇ ਢੰਗ ਨਾਲ ਐਤਕੀ ਕੋਸ਼ਿਸ਼ ਹੈ ਕਿ ਵਧੀਆ ਤਰੀਕੇ ਨਾਲ ਅਸੀਂ ਕਰ ਸਕੀਏ ਤੇ ਜਿਸ ਵਿੱਚ ਕੁਝ ਜ਼ਰੂਰੀ ਸੂਚਨਾਵਾਂ ਦੇਣੀਆਂ ਚਾਹੁੰਦੇ ਅਸੀਂ। ਇੱਥੋਂ ਤੁਰਨ ਵੇਲੇ ਸੜਕ ਦੇ ਉੱਪਰ ਨਹੀਂ ਕਿਸੇ ਨੇ ਵੀ ਜਾਣਾ, ਜਿਹੜੇ ਬਾਈਕਾਟ ਫੁੱਟਪਾਥ ਬਣੇ ਉਹਨਾਂ ਦੇ ਉੱਪਰ ਉੱਪਰ ਸਾਰਿਆਂ ਨੇ ਜਾਣਾ ਤੇ ਇਕੱਠੇ ਹੋ ਕੇ ਨਹੀਂ ਤੁਰਨਾ, ਜਿਹੜਾ ਕਿ ਟ੍ਰੈਫਿਕ ਨੂੰ ਪ੍ਰੋਬਲਮ ਆਵੇ। ਔਰ ਕੂੜੇ ਦਾ ਖਾਸ ਧਿਆਨ ਰੱਖਣਾ, ਕੋਈ ਫਰੂਟੀ ਪੀਂਦਾ ਜਾਂ ਕੋਈ ਪਾਣੀ ਜਾਂ ਕੋਈ ਵੀ ਬੂਸਤਾ ਜਾਂ ਕੋਈ ਵੀ ਬੋਤਲ ਉਹ ਰਾਸਤੇ 'ਚ ਨਾ ਸੁੱਟੀ ਜਾਵੇ। ਉਹਨਾਂ ਵੱਲੋਂ ਖਾਸ ਕਰਕੇ ਬਾਰ-ਬਾਰ ਉਹਨਾਂ ਨੇ ਕਿਹਾ ਹੈ ਇਸ ਚੀਜ਼, ਜਿੰਨਾ ਅਸੀਂ ਸਫਾਈ ਰੱਖਾਂਗੇ, ਗਾਂਹ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਧੀਆ ਤਰੀਕੇ ਨਾਲ ਅਸੀਂ ਅਗਲੇ ਵੀ ਖੁਸ਼ ਹੋ ਕੇ ਉਹ ਪ੍ਰੋਗਰਾਮ ਨੂੰ ਲਿਖਦੇ ਆ, ਕਰਦੇ ਆ ਔਰ ਕਾਫੀ ਸਮਾਂ ਲੱਗ ਜਾਂਦਾ ਉਹਨਾਂ ਨਾਲ ਜਿਹੜੇ ਕੋਈ ਗੱਲਬਾਤ ਕਰਦੇ ਆ ਅਸੀਂ, ਕਈ ਸਾਡੇ 'ਚ ਕਮੀਆਂ ਕੱਢਦੇ ਹੋ। ਇਸ ਕਰਕੇ ਅਸੀਂ ਵਧੀਆ ਤਰੀਕੇ ਨਾਲ ਸਾਰੇ ਜਣੇ ਕਰ ਸਕੀਏ, ਇਹ ਬੇਨਤੀ ਹੈ ਸਾਡੇ ਵੱਲੋਂ। ਤੇ ਜ਼ਰੂਰ ਬੇਨਤੀ ਦੇਣੀ ਸਾਰਿਆਂ ਨੂੰ, ਸੰਗਤ ਨੂੰ, ਔਰ ਮਹਾਮਾਈ ਦਾ ਉਹਦੇ ਆਸ਼ੀਰਵਾਦ ਲੈਣਾ ਔਰ ਦੂਰ ਦਰਾਜ਼ ਸਾਰੇ ਪਾਸੇ ਮੈਸੇਜ ਪਹੁੰਚਾਓ ਜਿੰਨਾ ਵੀ ਹੋ ਸਕਦਾ। ਟੇਕ ਚੰਦ ਜੀ ਸਾਡੇ ਅੱਜ ਜਗਬਾਣੀ ਅਖਬਾਰ ਦੇ ਆਇਓ ਸਾਡੇ ਵਿੱਚ ਔਰ ਅਖਬਾਰ 'ਚ ਵੀ ਦੇਣਗੇ ਔਰ ਫੇਸਬੁੱਕ ਤੇ ਵੀ ਕਾਫੀ ਲੱਖਾਂ ਦੇ ਹਿਸਾਬ ਨਾਲ ਇਹਨਾਂ ਦੇ ਫਾਲੋਅਰ ਆ ਤੇ ਉਹਨਾਂ ਦੇ ਵਿੱਚ ਵੀ ਵੀਡੀਓ ਕਵਰੇਜ ਕਰਕੇ ਦੇਣਗੇ।
ਜੈ ਵੈਸ਼ਨੋ ਮਾਤਾ ਮੰਦਿਰ ਨੌਵੇਲਾਰਾ ਰਿਜੋ ਮਿਲਿਆ ਇਟਲੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੱਤਵੀਂ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਪ੍ਰਬੰਧਕ ਕਮੇਟੀ ਨੇ ਦੱਸਿਆ ਕਿ ਇਹ ਸਤਾਰਾਂ ਮਈ ਦਿਨ ਸ਼ਨੀਵਾਰ ਨੂੰ ਬਾਅਦ ਦੁਪਹਿਰ ਦੋ ਵਜੇ ਸ਼ੋਭਾ ਯਾਤਰਾ ਆਰੰਭ ਹੋਵੇਗੀ ਤੇ ਛੇ ਵਜੇ ਨੌਵੇਲਾਰਾ ਸ਼ਹਿਰ ਦੇ ਵਿੱਚੋਂ ਪਰਿਕਰਮਾ ਕਰਦੀ ਹੋਈ ਛੇ ਵਜੇ ਸਮਾਪਤੀ ਹੋਵੇਗੀ। ਇਸ ਸ਼ੋਭਾ ਯਾਤਰਾ ਦੇ ਵਿੱਚ ਜਿੱਥੇ ਇਟਲੀ ਭਰ ਚੋਂ ਸੰਗਤਾਂ ਹਮ ਹਮਾ ਕੇ ਪਹੁੰਚ ਰਹੀਆਂ ਹਨ, ਉੱਥੇ ਨਾਲ ਦੀ ਨਾਲ ਭਾਰਤੀ ਐਮਬੈਸੀ ਮਿਲਾਨ ਦੇ ਉੱਚ ਅਧਿਕਾਰੀ ਵੀ ਵਿਸ਼ੇਸ਼ ਤੌਰ ਤੇ ਇਸ ਸ਼ੋਭਾ ਯਾਤਰਾ ਵਿੱਚ ਸ਼ਿਰਕਤ ਕਰ ਰਹੇ ਹਨ। ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਸ਼ੋਭਾ ਯਾਤਰਾ ਵਿੱਚ ਸਾਰੀ ਸੰਗਤ ਨੂੰ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਬੇਨਤੀ ਕੀਤੀ ਗਈ ਹੈ। ਕਮੇਟੀ ਵੱਲੋਂ ਸੰਗਤ ਲਈ ਖਾਣ ਪੀਣ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ, ਨਾਲ ਦੀ ਨਾਲ ਸੁਰੱਖਿਆ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ। ਸੋ ਸਾਰੀਆਂ ਸੰਗਤਾਂ ਇਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਸ਼ਿਰਕਤ ਕਰਨ।